ਜਿਸ ਤਰ੍ਹਾਂ ਪਿਛਲਿਆਂ 24 ਘੰਟਿਆਂ ਤੋਂ ਲਗਾਤਾਰ ਵਰਖਾ ਲੱਗ ਰਹੀ ਹੈ ਦੋਸਤੋ, ਪੰਜਾਬ ਦੇ ਹਾਲਾਤ ਹੈ ਜਿਹੜੇ ਬਹੁਤ ਨਾਜ਼ੁਕ ਹੁੰਦੇ ਜਾ ਰਹੇ ਹੈ। ਉਸ ਦੇ ਵਿੱਚ ਸਾਹਮਣੇ ਤੁਸੀਂ ਸ਼ਿਵਾਲਿਕ ਦੀਆਂ ਪਹਾੜੀਆਂ ਦੇਖ ਸਕਦੇ ਹੋ, ਜੋ ਕਿ ਖੱਡਾਂ ਦਾ ਪਾਣੀ। ਉਸ ਤੋਂ ਪਿੱਛੇ ਦੀ ਜੇ ਆਪਾਂ ਗੱਲ ਕਰਦੇ ਹਾਂ, ਗਗਰੇਟ, ਊਨਾ, ਹਿਮਾਚਲ ਪ੍ਰਦੇਸ਼ ਦਾ ਪਾਣੀ। ਇੱਧਰ ਤੁਸੀਂ ਅਲਗਰਾਂ ਪੁਲ ਦੀਆਂ ਤਸਵੀਰਾਂ ਦੇਖ ਸਕਦੇ ਹੋ, ਜੋ ਕਿ ਅਨੰਦਪੁਰ ਸਾਹਿਬ ਤੋਂ ਨੂਰਪੁਰ ਬੇਦੀ ਨੂੰ ਆਪਸ ਵਿੱਚ ਜੋੜਦਾ ਹੈ ਤੇ ਪੰਜਾਬ ਤੇ ਹਿਮਾਚਲ ਨੂੰ ਜੋੜਦਾ ਹੈ। ਸੋ ਦੋਸਤੋ, ਅੱਜ ਪਹਿਲੀ ਤਰੀਕ ਹੋ ਚੁੱਕੀ ਹੈ, ਮੀਂਹ ਰੁਕਣੇ ਦੇ ਨਾਂ ਨਹੀਂ ਲੈ ਰਹੇ। ਸੋ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਮੈਂ। ਸੋ ਅਨੰਦਪੁਰ ਸਾਹਿਬ ਤੋਂ ਨੂਰਪੁਰ ਬੇਦੀ ਦਾ ਜਿਹੜਾ ਇਹ ਪੁਲ ਹੈ, ਸੋ ਪਾਣੀ ਦਾ ਅੰਦਾਜ਼ਾ ਤੁਸੀਂ ਆਪ ਹੀ ਸਾਧ ਸੰਗਤ ਜੀ ਲਾ ਸਕਦੇ ਹੋ। ਤੇ ਅੱਗੇ ਜਿੰਨੇ ਵੀ ਨੀਵੇਂ ਇਲਾਕੇ ਹੈ ਜਾਂ ਮੰਡ ਏਰੀਏ ਹੈ, ਉਹ ਆਪਣਾ ਜੋ ਵੀ ਮਾਲ ਡੰਗਰ ਹੈ, ਹੈ ਨਾ, ਤੇ ਆਪਣਾ ਸਵਾਰਥ ਰਹਿਣ, ਆਪਣਾ ਬਚਾਅ ਹੀ ਰੱਖਣ, ਕਿਉਂਕਿ ਪਾਣੀ ਬਹੁਤ ਜ਼ਿਆਦਾ ਪਿੱਛੋਂ ਆ ਰਿਹਾ ਹੈ। ਸੋ ਦੋਸਤੋ, ਇਹ ਵੀਡੀਓ ਅੱਗੇ ਤੇ ਅੱਗੇ ਤੁਸੀਂ ਸ਼ੇਅਰ ਕਰ ਦਿਓ, ਕਿਉਂਕਿ ਜਿਸ ਤਰ੍ਹਾਂ ਬੁੰਗਾ ਸਾਹਿਬ, ਬੁਰਜ ਪੁਲ, ਝੱਖੀਆਂ, ਕੋਟਾਂ, ਰੋਪੜ ਤੋਂ ਅੱਗੇ ਇਹ ਮਾਛੀਵਾੜਾ ਹੁੰਦਾ ਹੋਇਆ ਅੱਗੇ ਦਰਿਆ ਜਾਂਦਾ ਹੈ। ਸੋ HARPAL SINGH PALLI ਕਾਹਨਪੁਰ ਖੂਹੀ ਤੋਂ ਲਗਾਤਾਰ ਜਿਹੜਾ ਕਿ ਇਹ ਆਪਣਾ ਕਵਰੇਜ ਆਪਾਂ ਕਰ ਰਹੇ ਹਾਂ। ਸੋ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਜੋ ਕਿਤੇ ਅੱਗੇ ਨੁਕਸਾਨ ਨਾ ਹੋ ਸਕੇ, ਆਪਣਾ ਫਰਜ਼ ਸਮਝਦੇ ਹੋਏ।